2014 ਦੇ ਵਿੱਚ ਜਦੋਂ 16ਵੀਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਭਾਜਪਾ ਉਹਦੇ ਵਿੱਚ ਬਾਜ਼ੀ ਮਾਰ ਜਾਂਦੀ ਹੈ, ਤਾਂ ਉਸ ਵੇਲੇ ਹਵਾਲਾ ਦਿੱਤਾ ਜਾਂਦਾ ਹੈ ਗੁਜਰਾਤ ਮਾਡਲ ਦਾ ਕਿ ਹੁਣ ਪੂਰੇ ਦੇਸ਼ ਦੇ ਵਿੱਚ ਗੁਜਰਾਤ ਮਾਡਲ ਜਿਹੜਾ ਇਹਨੂੰ ਸਥਾਪਿਤ ਕੀਤਾ ਜਾਏਗਾ। ਗੁਜਰਾਤ ਮਾਡਲ ਦੇ ਤਹਿਤ ਹੀ ਹੁਣ ਪੂਰੇ ਦੇਸ਼ ਦੀ ਜਿਹੜੀ ਨਿਆਂ ਪ੍ਰਣਾਲੀ ਹੈ, ਪੂਰੇ ਦੇਸ਼ ਦਾ ਜਿਹੜਾ ਤੰਤਰ ਹੈ, ਉਹ ਚਲਾਇਆ ਜਾਏਗਾ, ਕਿਉਂਕਿ ਗੁਜਰਾਤ ਮਾਡਲ ਜਿਹੜਾ ਕਹਿੰਦੇ ਇਹ ਬੜਾ ਸਕਸੈਸਫੁਲ ਹੈ, ਬੜਾ ਕਹਿੰਦੇ ਇਹ ਸਫਲ ਮਾਡਲ ਹੈ। ਇਸੇ ਕਰਕੇ ਕਹਿੰਦੇ ਅਸੀਂ ਹੁਣ ਪੂਰੇ ਗੁਜਰਾਤ ਮਾਡਲ ਨੂੰ ਭਾਰਤ ਦੇ ਵਿੱਚ ਐਪਲੀਕੇਬਲ ਕਰ ਦੇਣਾ। ਪਰ ਗੁਜਰਾਤ ਮਾਡਲ ਦੀਆਂ ਜਿਹੜੀਆਂ ਪੋਲਾਂ ਖੋਲ੍ਹਦਾ ਆ ਵੀਡੀਓ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਿਹਾ, ਜਿੱਥੇ ਗੁਜਰਾਤ ਦੀ ਇੱਕ ਕੰਪਨੀ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੰਦੀ ਹੈ ਕਿ ਸਾਡੀ ਕੰਪਨੀ 'ਚ ਕੰਮ ਕਰਨ ਵਾਸਤੇ 10 ਅਸਾਮੀਆਂ ਦੀ ਲੋੜ ਹੈ। ਜਦੋਂ ਇਹ ਹੋਟਲ ਦਾ ਐਡਰੈਸ ਦੇ ਦਿੰਦੇ ਆ, ਤਰੀਕ ਮਿੱਥ ਲਈ ਜਾਂਦੀ ਹੈ, ਤਾਂ ਇਸ 10 ਅਸਾਮੀਆਂ ਜਿਹੜੀ ਪ੍ਰਾਈਵੇਟ ਨੌਕਰੀ ਹੈ ਉਹਦੇ ਵਾਸਤੇ 1800 ਮੁੰਡੇ ਜਿਹੜੇ ਆ ਉਸ ਹੋਟਲ 'ਚ ਪਹੁੰਚ ਜਾਂਦੇ ਆ। ਤੇ ਤਸਵੀਰਾਂ ਬਿਲਕੁਲ ਤੁਹਾਡੇ ਸਾਹਮਣੇ ਆ ਵੀ ਕਿਸ ਤਰ੍ਹਾਂ ਹੋਟਲ ਦੀ ਜਿਹੜੀ ਰੇਲਿੰਗ ਆ ਉਹੀ ਇਹਨਾਂ ਨੇ ਪੱਟ ਦਿੱਤੀ ਆ। ਇਹ ਬੇਰੋਜ਼ਗਾਰੀ ਦਾ ਆਲਮ ਹੈ ਔਰ ਇਹ ਉਹੀ ਗੁਜਰਾਤ ਹੈ ਜਿਹਦਾ ਹਵਾਲਾ ਦਿੱਤਾ ਜਾਂਦਾ ਬਾਰ-ਬਾਰ। ਹਾਲਾਂਕਿ ਜਦੋਂ ਮੋਦੀ ਸਾਹਿਬ ਪ੍ਰਚਾਰ ਕਰਦੇ ਆ, ਜਦੋਂ ਮੋਦੀ ਸਾਹਿਬ ਜਿਹੜੇ ਆ ਉਹ ਚੋਣਾਂ 'ਚ ਨਿਕਲਦੇ ਆ, ਤਾਂ ਗੁਜਰਾਤ ਮਾਡਲ ਦਾ ਇਕੱਲਾ ਉਹ ਹਵਾਲਾ ਨਹੀਂ ਦਿੰਦੇ, ਉਹਨਾਂ ਦੇ ਸਾਰੇ ਸੰਗੀ ਸਾਥੀ, ਉਹਨਾਂ ਦੀ ਟੀਮ ਦੇ ਸਾਰੇ ਵੱਡੇ ਲੀਡਰ ਜਿਹੜੇ ਆ ਉਹ ਗੁਜਰਾਤ ਮਾਡਲ ਹੀ ਕਹਿੰਦੇ ਆ ਵੀ ਗੁਜਰਾਤ ਮਾਡਲ ਬਹੁਤ ਵਧੀਆ। ਤੇ ਗੁਜਰਾਤ ਮਾਡਲ ਦਾ ਜਿਹੜਾ ਫੈਕਟ ਚੈੱਕ ਹੈ ਉਹ ਆ ਤਸਵੀਰ ਕਰਦੀ ਆ। ਬਰੂਚ ਗੁਜਰਾਤ ਦੇ ਵਿੱਚ ਇੱਕ ਸ਼ਹਿਰ ਹੈ ਜਿੱਥੋਂ ਦੀਆਂ ਇਹ ਤਸਵੀਰਾਂ ਨੇ, ਜਿੱਥੇ ਇੱਕ ਹੋਟਲ ਦੇ ਵਿੱਚ 1800 ਮੁੰਡਾ ਜਿਹੜਾ ਉਹ ਪਹੁੰਚ ਜਾਂਦਾ ਆਪਣੇ ਸਰਟੀਫਿਕੇਟ ਲੈ ਕੇ, ਆਪਣੀਆਂ ਡਿਗਰੀਆਂ ਲੈ ਕੇ ਵੀ ਅਸੀਂ ਇੰਜੀਨੀਅਰਿੰਗ ਕੀਤੀ ਹੋਈ ਆ ਤੇ ਤੁਸੀਂ ਅਖਬਾਰ 'ਚ ਜਿਹੜਾ ਇਸ਼ਤਿਹਾਰ ਦਿੱਤਾ ਅਸੀਂ ਉਹ ਮਾਪਦੰਡ ਜਿਹੜੇ ਆ ਪੂਰੇ ਕਰਦੇ ਆ, ਸਾਨੂੰ ਇਹ ਨੌਕਰੀ ਜਿਹੜੀ ਆ ਦਿੱਤੀ ਜਾਏ। ਤੇ ਆਲਮ ਇਹ ਬਣਿਆ ਹੋਇਆ 10 ਨੌਕਰੀਆਂ 1800 ਮੁੰਡੇ ਆ, ਹੈ ਜੀ, ਤੇ ਹਵਾਲਾ ਦਿੱਤਾ ਜਾਂਦਾ ਗੁਜਰਾਤ ਮਾਡਲ ਦਾ। ਹੁਣ ਇਹ ਜਿਹੜੀਆਂ ਤਸਵੀਰਾਂ ਕੈਨੇਡਾ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਕੈਨੇਡਾ ਦੇ ਵਿੱਚ ਸਾਡੇ ਬੱਚੇ ਜਿਹੜੇ ਆ ਉਹ ਕਿੱਦਾਂ ਲੰਮੀਆਂ ਲੰਮੀਆਂ ਲਾਈਨਾਂ ਦੇ ਵਿੱਚ ਲੱਗੇ ਹੁੰਦੇ ਆ, ਤਾਂ ਲੀਡਰ ਕਹਿੰਦੇ ਆ ਵੀ ਤੁਸੀਂ ਵਾਪਸ ਮੁੜ ਆਓ, ਇੱਥੇ ਹੀ ਤੁਹਾਨੂੰ ਨੌਕਰੀ ਦਿਆਂਗੇ। ਤੇ ਜੇ ਇੱਥੇ ਹੀ ਨੌਕਰੀ ਦੇ ਇਹ ਹਾਲ ਆ ਤੇ ਕੈਨੇਡਾ ਦੇ ਵਿੱਚ ਫਿਰ ਉਹ ਕਿਉਂ ਨਾ ਜਾਣ, ਉਹ ਕਿਉਂ ਨਾ ਵਿਦੇਸ਼ਾਂ ਦਾ ਰੁਖ ਕਰਨ। ਸੋ ਕੁੱਲ ਮਿਲਾ ਕੇ ਗੁਜਰਾਤ ਮਾਡਲ ਜਿਹੜਾ ਮੋਦੀ ਸਾਹਿਬ ਜਾਂ ਭਾਜਪਾ ਸਰਕਾਰ ਕਹਿੰਦੀ ਹੈ ਵੀ ਬੜਾ ਸਫਲ ਮਾਡਲ ਹੈ, ਉਹਦਾ ਅੱਖੀਂ ਡਿੱਠਾ ਹਾਲ ਇਹ ਵੀਡੀਓ ਬਿਆਨ ਕਰਦਾ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਮੁੰਡੇ ਦੇ ਉੱਤੇ ਮੁੰਡਾ ਚੜ੍ਹਿਆ ਪਿਆ, ਭੰਨ ਦਿੱਤੀ ਉਹਨਾਂ ਨੇ ਰੇਲਿੰਗ, ਭਾਵੇਂ ਇਹ ਆਪਣਾ ਲੱਤ ਬਾਂਹ ਤੁੜਾ ਲੈਣ ਇੱਥੋਂ ਡਿੱਗ ਕੇ, ਪਰ ਕਰਨ ਤੇ ਕਰਨ ਵੀ ਕੀ ਉਹ। 8-10 ਲੱਖ ਰੁਪਈਆ ਲਗਾ ਕੇ ਇਹਨਾਂ ਦੇ ਮਾਤਾ ਪਿਤਾ ਨੇ ਇਹਨਾਂ ਨੂੰ ਡਿਗਰੀ ਕਰਾਈ ਹੋਏਗੀ, ਇਹਨਾਂ ਨੇ ਬੀਟੈਕ ਕੰਪਲੀਟ ਕੀਤੀ ਹੋਏਗੀ, ਇਸ ਆਸ ਦੇ ਉੱਤੇ ਵੀ ਮੋਦੀ ਸਾਹਿਬ ਨੇ ਕਿਹਾ ਸੀਗਾ ਵੀ ਅਸੀਂ ਤਾਂ ਹਰ ਸਾਲ ਜਿਹੜਾ ਕਰੋੜਾਂ ਨੌਕਰੀਆਂ ਦੇ ਦੇਣੀਆਂ। ਇਸੇ ਚੱਕਰ ਦੇ ਵਿੱਚ ਜਿਹੜਾ ਇਹ ਪੜ੍ਹਾਈ ਕਰ ਹੀ ਗਏ। ਪੜ੍ਹਨਾ ਕੋਈ ਬੁਰੀ ਗੱਲ ਨਹੀਂ ਹੈ, ਪਰ ਸਰਕਾਰਾਂ ਨੂੰ ਚਾਹੀਦਾ ਉਹਨਾਂ ਦਾ ਮੁੱਲ ਵੀ ਤਾਂ ਪਾਓ। ਜੇ ਤੁਸੀਂ ਸਰਕਾਰੀ ਨੌਕਰੀ ਨਹੀਂ ਦੇ ਸਕਦੇ, ਘੱਟੋ ਘੱਟ ਪ੍ਰਾਈਵੇਟ ਸੈਕਟਰ ਦੇ ਵਿੱਚ ਹੀ ਇੰਨੇ ਰੁਜ਼ਗਾਰ ਪੈਦਾ ਕਰੋ ਤਾਂ ਜੋ ਬੱਚੇ ਜਿਹੜੇ ਆ ਉਹ ਬੇਰੁਜ਼ਗਾਰ ਨਾ ਹੋਣ। ਹੁਣ ਇਹਨਾਂ ਨੂੰ ਨੌਕਰੀ ਕਈਆਂ ਨੂੰ ਮਿਲਣੀ ਆ, ਕਈਆਂ ਨੂੰ ਨਹੀਂ ਮਿਲਣੀ, ਪਰ ਸੱਟਾਂ ਸਾਰਿਆਂ ਨੇ ਲਗਭਗ ਲਵਾ ਲੈਣੀਆਂ। ਜਿੱਦਾਂ ਇਹ ਦੇਖ ਸਕਦੇ ਹੋ ਵੀ ਕਿੱਦਾਂ ਇੱਕ ਦੂਜੇ ਨਾਲ ਧੱਕਾ ਮੁੱਕੀ ਇਹ ਹੋ ਰਹੇ ਆ, ਸੱਟਾਂ ਇਹਨਾਂ ਦੇ ਜ਼ਰੂਰ ਲੱਗ ਜਾਣੀਆਂ ਤੇ ਨਾਲ ਦੀ ਨਾਲ ਸਰਕਾਰ ਦੇ ਉਹਨਾਂ ਦਾਅਵਿਆਂ ਦੀ ਪੋਲ ਵੀ ਖੁੱਲਦੀ ਹੈ ਵੀ ਜਿਹੜਾ ਗੁਜਰਾਤ ਮਾਡਲ, ਜਿਹਦਾ ਹਵਾਲਾ ਦਿੱਤਾ ਜਾਂਦਾ ਬਾਰ-ਬਾਰ ਕਿ ਗੁਜਰਾਤ ਮਾਡਲ ਬੜਾ ਸਫਲ ਮਾਡਲ ਆ। ਔਰ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਕਿ ਗੁਜਰਾਤ ਦੇ ਵਿੱਚ ਜਿਹੜੀ ਭਾਜਪਾ ਦੀ ਸਰਕਾਰ ਹੈ, ਇਹ ਲਗਭਗ ਪਿਛਲੀਆਂ 5 ਟਰਮਸ, ਯਾਨੀ ਕਿ 25 ਸਾਲ ਤੋਂ ਵੱਧ ਹੋ ਗਏ ਸਨ। 1998 ਦੇ ਵਿੱਚ ਇਹਨਾਂ ਨੇ ਸਰਕਾਰ ਜਿਹੜੀ ਆ ਉਹ ਬਣਾਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ 2024 ਆ ਗਿਆ, ਗੁਜਰਾਤ ਦੇ ਵਿੱਚ ਭਾਜਪਾ ਦੀ ਸਰਕਾਰ ਹੈ। ਤੇ ਹਾਲ ਕੀ ਆ ਭਾਜਪਾ ਦੀ ਸਰਕਾਰ ਦੇ, ਇਹ ਬਿਲਕੁਲ ਤੁਹਾਡੇ ਸਾਹਮਣੇ ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਇਹ ਤਸਵੀਰਾਂ ਗੁਜਰਾਤ ਮਾਡਲ ਨੂੰ ਦਿਖਾਉਂਦੀਆਂ ਨੇ, ਦਰਸਾਉਂਦੀਆਂ ਨੇ, ਜਿਹਦਾ ਹਵਾਲਾ ਦੇ ਕੇ ਭਾਜਪਾ ਸਰਕਾਰ ਜਿਹੜੀ ਆ ਇਹ ਹਰ ਵਾਰ ਚੋਣਾਂ ਜਿੱਤਦੀ ਆ ਤੇ ਚੋਣ ਪ੍ਰਚਾਰ ਕਰਦੀ ਹੈ।
Subscribe to One India channel and never miss an update.